ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਦੀਆਂ ਅਚਨਚੇਤ ਮੌਤਾਂ ਦਾ سلسلہ ਰੁਕਣ ਦਾ ਨਾਮ ਨਹੀਂ ਲੈ ਰਿਹਾ ਤਾਜ਼ਾ ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ ਜਿੱਥੇ ਕਪੂਰਥਲਾ ਜ਼ਿਲ੍ਹੇ ਦੇ ਪਿੰਡ ਸੰਗੋਵਾਲ ਦੇ ਰਹਿਣ ਵਾਲੇ ਪੰਜਾਬੀ ਕਬੱਡੀ ਖਿਡਾਰੀ ਤਲਵਿੰਦਰ ਸਿੰਘ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਅਤੀਹੋ ਕਰੀਬ 5 ਮਹੀਨੇ ਪਹਿਲਾਂ ਉੱਥੇ ਕਬੱਡੀ ਖੇਡਣ ਗਿਆ ਸੀ। ਮ੍ਰਿਤਕ ਤਲਵਿੰਦਰ ਸਿੰਘ ਦੇ ਪਿਤਾ ਸ਼ੀਤਲ ਸਿੰਘ ਜੋ ਕਿ ਇੱਕ ਮੱਧ ਵਰਗੀ ਪਰਿਵਾਰ ਨਾਲ ਸੰਬੰਧ ਰੱਖਦੇ ਹਨ ਪੇਸ਼ੇ ਤੋਂ ਡਰਾਈਵਰ ਹਨ। ਉਹਨਾਂ ਦੱਸਿਆ ਕਿ ਉਹਨਾਂ ਦਾ ਲੜਕਾ ਕਰੀਬ 5 ਮਹੀਨੇ ਪਹਿਲਾਂ ਕਬੱਡੀ ਖੇਡਣ ਗਿਆ ਸੀ ਜਿੱਥੇ ਉਸਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਉਹਨਾਂ ਇਹ ਵੀ ਦੱਸਿਆ ਕਿ ਤਲਵਿੰਦਰ ਸਿੰਘ ਦੀ ਮ੍ਰਿਤਕ ਦੇਨੂ ਕੈਨੇਡਾ ਵਿੱਚ ਰੱਖਣ ਦਾ ਖਰਚਾ ਜ਼ਿਆਦਾ ਹੈ ਅਤੇ ਉਹ ਉਹ ਇੰਨੀ ਵੱਡੀ ਰਕਮ ਅਦਾ ਨਹੀਂ ਕਰ ਸਕਦੇ। ਹੋਰ ਕੀ ਕੁਝ ਕਿਹਾ ਉਹਨਾਂ? ਆਓ ਸੁਣਦੇ ਹਾਂ। ਕਦੋਂ ਆਇਆ ਟੈਕ ਜਦੋਂ ਮੁੰਡੇ ਦੇ ਕੋਈ ਹੋਇਆ ਜੀ ਕਿ ਦੱਸਦੇ ਆ। ਉਹ ਮਤਲਬ ਕੱਲਾ ਸੀਗਾ ਉੱਥੇ ਕਮਰੇ ਦੇ ਵਿੱਚ ਜਿਉਂ ਇਹਨਾਂ ਨੇ ਕਿ ਨਹੀਂ ਵੇਖਿਆ ਹੋਆ ਦੋਸਤ ਐਵੇਂ ਦੀ ਪਹਿਲਾਂ ਮੇਰੀ 4:30 ਵਜੇ ਤੜਕੇ ਗੱਲ ਹੋਈ ਆ ਉਹ ਤੋਂ 3-4 ਘੰਟੇ ਬਾਅਦ ਚ ਦੀ ਮੌਤ ਹੋ ਗਈ ਆ ਜੀ ਇਹ ਪਰਿਵਾਰ ਨੂੰ ਕਿਵੇਂ ਜਾਣਕਾਰੀ ਮਿਲੀ ਸਾਨੂੰ ਨੈਟਰਾਈਨ ਨੱਟ ਤੇ ਪਾਇਆ ਜੀ ਉਤੋਂ ਪਹਿਲਾਂ ਕਹਿੰਦੇ ਆ ਆਮ ਤੌਰ ਤੇ ਲੋਕਾਂ ਨੂੰ ਪਤਾ ਲੱਗ ਗਿਆ ਸਾਨੂੰ ਕਿ ਇਹਲੇ ਜਾ ਕੇ ਪਤਾ ਲੱਗਾ ਲੇਟ ਲੱਗਾ ਪਤਾ ਬਹੁਤ ਸਾਨੂੰ ਦੱਸੇ ਨਾ ਕੋਈ ਸਾਡੀ ਅੱਲੇ ਤੱਕ ਕੋਈ ਪਹੁੰਚ ਨਹੀਂ ਹੋਈ ਜੀ ਜਿਹੜਾ ਮੁੰਡਾ ਜਿਹਦੇ ਕੋਲ ਰਹਿੰਦਾ ਸੀ ਉਹ ਵੀ ਮੁੰਡਾ ਇੱਥੇ ਆਂਡੀ ਆਇਆ ਹੋਇਆ ਹੈਗਾ ਤੇ ਅੱਲੇ ਤੱਕ ਸਾਡੀ ਉਹ ਨਵਾਂ ਕਲੱਬ ਵਾਲੇ ਮੁੰਡਿਆਂ ਨਾਲ ਗੱਲ ਹੋਈ ਹੈ ਜੀ ਕਾਹਦੀ ਕੁਸ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਭੇਜਿਆ ਹੋ ਕੋਈ ਕਾਗਜ਼ ਪੱਤਰ ਮੋਟਰੀ ਟੈਸਟ ਕਰਾ ਕੇ ਵੀ ਉਹ ਕਲੱਬ ਵਾਲੇ ਮੁੰਡੇ ਆ ਇੱਕ ਦੋ ਜਿਹੜੇ ਉਹ ਕੋਸ਼ਿਸ਼ ਕਰਨ ਦੇ ਆ ਜੀ ਉੱਥੇ ਇਹ ਬਿੱਲਾ ਤੇ ਇੱਧਰ ਆਇਆ ਹੋਇਆ ਹੈਗਾ ਜਿਹਦੇ ਰੂਮ ਤੇ ਰਹਿੰਦੇ ਸੀਗੇ ਦੇਖ ਮੁੱਕੇ ਤੇ ਨਹੀਂ ਸੀ ਉਹਨਾਂ ਕਲੱਬ ਵਾਲਿਆਂ ਨਾਲ ਸਾਡੀ ਗੱਲਬਾਤ ਚੱਲਦੀ ਹੈ ਨਾ ਜੀ ਤੇ ਬਾਕੀ ਇਹ ਤੁਹਾਨੂੰ ਪਤਾ ਹੈ ਜੋ ਆ ਮਾੜੇ ਪਰਿਵਾਰ ਨਾਲ ਬਲੰਗ ਕਰਦੇ ਹਾਂ ਐ ਹੋਏ ਮੰਗ ਕਰਦੇ ਮੈਂ ਸਾਡੀ ਮਦਦ ਕੀਤੀ ਜਾਵੇ ਕਿਸੇ ਨਾਮ ਕੱਲਾ ਹੋਣੇ ਨਾ ਖਰਚਾ ਬਹੁਤ ਜ਼ਿਆਦਾ ਦੱਸਦੇ ਜੀ ਇੰਡੀਆ ਬਾਡੀ ਲਿਆਉਣ ਦਾ ਕੱਲੇ ਦੇ ਕਿਸੇ ਦੇ ਵਸ ਦੀ ਗੱਲ ਨਹੀਂ ਮੈਂ ਪੰਜਾਬ ਗਵਰਨਮੈਂਟ ਤੋਂ ਇੰਡੀਆ ਗਵਰਨਮੈਂਟ ਤੋਂ ਮੰਗ ਕਰਦਾ ਕਿ ਸਾਡੇ ਬੱਚੇ ਨੂੰ ਸਾਡੇ ਘਰ ਲਿਆਂਦਾ ਜਾਵੇ